ਹੁਣ ਕੱਲ ਇੱਕ ਨਵਾਂ ਝੂਠ ਜਿਹੜਾ ਕਿ ਬਿਲਕੁਲ ਇਹਨਾਂ ਨੇ ਚੈਨਲਾਂ ਤੇ ਫੈਲਾਇਆ ਕਿ ਜੀ ਹਜ਼ਾਰ ਏਕੜ ਜ਼ਮੀਨ। ਇਹਨਾਂ ਨੂੰ ਪੁੱਛੋ ਜੀ, ਸਾਰਾ ਸ਼ਿਮਲਾ ਬਿਕਰਮ ਮਜੀਠੀਆ ਦਾ? ਮਤਲਬ ਹਾਸੋ ਹੀਣੀਆਂ ਗੱਲਾਂ, ਬੇਨਾਮੀ ਗੱਲਾਂ, ਜਿਨ੍ਹਾਂ ਦਾ ਕੋਈ ਤੱਥ ਨਹੀਂ, ਕੋਈ ਆਧਾਰ ਨਹੀਂ, ਕੋਈ ਕਾਗਜ਼ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਹੁਣ ਵਾਇਸਰਾਏ ਆਫ ਪੰਜਾਬ ਬਣ ਗਏ ਨੇ, ਕਨਸਟੀਟਿਊਸ਼ਨ ਨੂੰ ਛਿੱਕੇ ਤੇ ਟੰਗਤਾ। ਸੋ ਹਾਈ ਕੋਰਟ ਨੇ ਡਾਇਰੈਕਟ ਕੀਤਾ ਕਿ ਉਹ ਰਿਮਾਂਡ ਜਿਹੜੀ ਫਰੈਸ਼ ਰਿਮਾਂਡ ਆਰਡਰ ਹੈ, ਉਹ ਪਲੇਸ ਔਨ ਰਿਕਾਰਡ ਕੀਤਾ ਜਾਵੇ। ਪਹਿਲਾਂ ਤਾਂ ਇਹ ਗਏ ਅੰਮ੍ਰਿਤਸਰ, ਅੰਮ੍ਰਿਤਸਰ ਕੁਝ ਨਹੀਂ ਲੱਭਿਆ। ਅੰਮ੍ਰਿਤਸਰ ਆ ਕੇ ਇਹਨਾਂ ਨੇ ਕੀ ਕਿਹਾ? ਕਹਿੰਦੇ ਜੀ ਇਹਨਾਂ ਨੇ ਆਪਣੇ ਸਮਰਥਕ ਬੁਲਾ ਲਏ, ਸਾਨੂੰ ਸਰਚ ਨਹੀਂ ਕਰਨ ਦਿੱਤੀ। ਅਸਲ ਦੇ ਵਿੱਚ ਲੋਕਾਂ ਨੂੰ ਦੱਸੋ ਨਾ ਵੀ ਸਾਨੂੰ ਲੱਭ ਨਹੀਂ ਕੁਛ ਰਿਹਾ, ਸਮਰਥਕ ਤਾਂ ਪਹਿਲਾਂ ਹੀ ਉੱਥੇ ਸੀ, ਵਿਜੀਲੈਂਸ ਬਾਅਦ ਦੇ ਵਿੱਚ ਗਈ ਹੈ। ਚੰਡੀਗੜ੍ਹ ਦੇ ਘਰੋਂ ਨਹੀਂ ਕੁਛ ਲੱਭਿਆ।
ਬਿਕਰਮ ਸਿੰਘ ਮਜੀਠੀਆ ਮਾਮਲੇ ਨੂੰ ਲੈ ਕੇ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਸੀ, ਕਿ ਕੁਝ ਅਦਾਲਤ ਵੱਲੋਂ ਕਿਹਾ ਗਿਆ। ਪੂਰੀ ਲੀਗਲ ਟੀਮ ਸਾਡੇ ਨਾਲ ਨੇ। ਅਰਸ਼ਦੀਪ ਕਲੇਰ ਤੋਂ ਸ਼ੁਰੂਆਤ ਕਰਾਂਗੇ। ਕਲੇਰ ਸਾਹਿਬ, ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ ਨੂੰ? ਕਿਉਂਕਿ ਆਰਡਰ ਜਿਹੜੇ ਰਿਮਾਂਡ ਆਰਡਰ ਸੀ, ਹਲੇ ਤੱਕ ਅਪਲੋਡ ਨਹੀਂ ਹੋਣੇ। ਕੱਲ ਜੋ ਕੁਝ ਹੋਇਆ ਹਰੇਕ ਬੰਦੇ ਨੇ ਵੇਖਿਆ, ਟੈਂਟ ਲੱਗੇ ਹੋਏ ਸੀਗੇ ਜਦੋਂ ਅਦਾਲਤ 'ਚ ਸੁਣਵਾਈ ਹੋਈ, ਅੱਜ ਹਾਈ ਕੋਰਟ ਸੁਣਵਾਈ ਹੋਈ, ਕੀ ਕੁਝ ਤੱਥ ਤੁਸੀਂ ਵੀ ਰੱਖੇ?
ਦੇਖੋ, ਜੇ ਤਾਂ ਕਰਨੀ ਹੈ ਪੰਜਾਬ ਸਰਕਾਰ ਦੀ ਗੱਲ, ਪੰਜਾਬ ਸਰਕਾਰ ਨਾਮ ਦੀ ਚੀਜ਼ ਪੰਜਾਬ ਦੇ ਵਿੱਚ ਕੋਈ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਹੁਣ ਵਾਇਸਰਾਏ ਆਫ ਪੰਜਾਬ ਬਣ ਗਏ ਨੇ, ਕਨਸਟੀਟਿਊਸ਼ਨ ਨੂੰ ਛਿੱਕੇ ਤੇ ਟੰਗਤਾ ਤੇ ਹੁਣ ਤਾਂ ਅਦਾਲਤਾਂ ਦੇ ਉੱਤੇ ਵੀ ਧੱਕੇ ਨਾਲ ਪੁਲਿਸ ਕਬਜ਼ਾ ਕਰ ਰਹੀ ਹੈ, ਕੋਰਟਾਂ ਦੇ ਬਾਹਰ ਟੈਂਟ ਲਾਏ ਜਾਂਦੇ ਨੇ, ਵਕੀਲਾਂ ਨੂੰ ਅੰਦਰ ਜਾਣ ਤੋਂ ਰੋਕਿਆ ਜਾਂਦਾ ਹੈ, ਹਿਊਮਨ ਚੇਨ ਬਣਾ ਰਹੇ ਨੇ। ਕੀ ਇਹ ਮਾਹੌਲ ਹੈ? ਕੀ ਲੁਕਾਉਣਾ ਚਾਹੁੰਦੀ ਹੈ ਪੰਜਾਬ ਸਰਕਾਰ? ਮੈਂ ਕੱਲ ਵੀ ਇਹ ਸਵਾਲ ਕੀਤਾ ਸੀ ਕਿ ਲੁਕਾਉਣਾ ਕੀ ਚਾਹ ਰਹੇ ਹੋ, ਡਰਦੇ ਕਿਸ ਗੱਲ ਤੋਂ? ਔਰ ਜਿਹੜਾ ਅੱਜ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਬਿਕਰਮ ਮਜੀਠੀਆ ਸਾਹਿਬ ਦੀ ਜਿਹੜਾ ਅਰੈਸਟ ਹੈ, ਅਸੀਂ ਉਹਨੂੰ ਚੈਲੰਜ ਕੀਤਾ ਤੇ ਜਿਹੜਾ ਰਿਮਾਂਡ ਆਰਡਰ ਹੈ ਉਹਨੂੰ ਚੈਲੰਜ ਕੀਤਾ, ਕਿਉਂਕਿ ਜਿਹੜਾ ਰਿਮਾਂਡ ਆਰਡਰ ਅੰਡਰ ਚੈਲੰਜ ਸੀ ਉਹ ਕੱਲ ਖਤਮ ਹੋ ਗਿਆ। ਕੱਲ ਫਰੈਸ਼ ਰਿਮਾਂਡ ਆਰਡਰ ਪਾਸ ਹੋਇਆ, ਜਿਹਦੀ ਕਿ ਕਾਪੀ ਕੱਲ ਦੇਰ ਰਾਤ ਤੇ ਅੱਜ ਸਵੇਰ ਤੱਕ ਜਦੋਂ ਇਹ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਉਹਦੀ ਰਿਮਾਂਡ ਕਾਪੀ ਨਹੀਂ ਦਿੱਤੀ ਗਈ ਸੀ। ਸੋ ਹਾਈ ਕੋਰਟ ਨੇ ਡਾਇਰੈਕਟ ਕੀਤਾ ਕਿ ਉਹ ਰਿਮਾਂਡ ਜਿਹੜੀ ਫਰੈਸ਼ ਰਿਮਾਂਡ ਆਰਡਰ ਹੈ ਉਹ ਪਲੇਸ ਔਨ ਰਿਕਾਰਡ ਕੀਤਾ ਜਾਵੇ। ਵੈਸੇ ਤਾਂ ਲਾਅ ਦੀ ਰਿਕੁਆਇਰਮੈਂਟ ਹੈ ਕਿ ਜਿੰਨਾ ਚਿਰ ਫਿਜ਼ੀਕਲੀ ਇਨਵੈਸਟੀਗੇਟਿੰਗ ਏਜੰਸੀ ਨੂੰ ਰਿਮਾਂਡ ਦੀ ਕਾਪੀ ਨਹੀਂ ਮਿਲਦੀ, ਉਹ ਰਿਮਾਂਡ ਨਹੀਂ ਲੈ ਸਕਦੇ, ਪਰ ਜੱਜ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਲੈ ਜਾਓ, ਰਿਮਾਂਡ ਆਰਡਰ ਬਾਅਦ ਦੇ ਵਿੱਚ ਆ ਜਾਏਗਾ, ਜੋ ਟੈਕਨੀਕਲੀ ਮੈਂ ਨਹੀਂ ਸਮਝਦਾ ਕਿ ਇਸ ਤਰੀਕੇ ਕੀਤਾ ਜਾ ਸਕਦਾ। ਸੋ ਅੱਜ ਕੋਰਟ ਦੇ, ਕਿਉਂਕਿ ਹਾਈ ਕੋਰਟ ਨੇ ਕਿਹਾ ਕਿ ਉਹ remand order place on record ਕਰੋ, ਟ੍ਰਾਇਲ ਕੋਰਟ ਦੇ ਵਿੱਚ ਅਸੀਂ ਐਪਲੀਕੇਸ਼ਨ ਮੂਵ ਕਰ ਰਹੇ ਹਾਂ, ਉਹ ਰਿਮਾਂਡ ਆਰਡਰ ਦੀ ਅੱਜ ਕਾਪੀ ਲੈ ਕੇ ਉਹਨੂੰ ਮੈਂਸ਼ਨ ਕਰਕੇ ਕੱਲ ਨੂੰ ਇਹ ਕੇਸ ਦੁਬਾਰਾ ਹਾਈ ਕੋਰਟ ਦੇ ਵਿੱਚ ਸੁਣਵਾਈ ਤੇ ਆਏਗਾ, ਕਿਉਂਕਿ ਇਸ ਕੇਸ ਦੇ ਵਿੱਚ ਬਹੁਤ ਐਸੇ ਫੈਕਟਸ ਨੇ ਜਿਹੜੇ ਕਿ ਇਲੀਗਲ ਹੈ, ਪੇਟੈਂਟਲੀ ਇਲੀਗਲ ਹੈ। ਮੀਡੀਆ ਨੇ ਕਵਰ ਕੀਤਾ ਕਿ ਬਿਕਰਮ ਮਜੀਠੀਆ ਨੂੰ ਸਵੇਰੇ ਸਾਢੇ ਅੱਠ ਵਜੇ ਕਸਟਡੀ 'ਚ ਲੈ ਲਿਆ ਸੀ, ਡਿਟੇਨ ਕਰ ਲਿਆ ਸੀ ਤੇ ਕਾਗਜ਼ਾਂ 'ਚ ਦਿਖਾ ਰਹੇ ਨੇ ਕਿ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਅਰੈਸਟ ਕੀਤਾ। ਤਿੰਨ ਘੰਟੇ ਤਾਂ ਮੀਡੀਆ ਦੀ ਹਾਜ਼ਰੀ 'ਚ ਹੀ ਡਿਟੇਨ ਕਰ ਲਿਆ ਸਮਝੋ ਉਹਨਾਂ ਨੂੰ। ਉਸ ਤੋਂ ਬਾਅਦ ਚੌਵੀ ਘੰਟੇ ਦੇ ਵਿੱਚ ਮੈਜਿਸਟ੍ਰੇਟ ਦੇ ਪੇਸ਼ ਕਰਨਾ, ਚੌਵੀ ਘੰਟੇ 'ਚ ਪੇਸ਼ ਨਹੀਂ ਕੀਤਾ। ਔਰ ਜਿਹੜੀ ਰਿਪੋਰਟ ਨੂੰ ਆਧਾਰ ਬਣਾ ਕੇ ਐਫ ਆਈ ਆਰ ਦੇ ਵਿੱਚ ਲਿਖਿਆ ਨਾ ਕਿ ਸਾਨੂੰ ਐਸ I T ਨੇ ਰਿਪੋਰਟ ਦਿੱਤੀ, ਉਹ ਰਿਪੋਰਟ ਦੇ ਆਧਾਰ ਤੇ ਬਿਨਾਂ ਇਨਵੈਸਟੀਗੇਸ਼ਨ ਤੋਂ ਪਰਚਾ ਦਰਜ ਕੀਤਾ, ਉਹ ਰਿਪੋਰਟ ਤਾਂ ਮਾਨਯੋਗ ਸੁਪਰੀਮ ਕੋਰਟ ਨੇ ਖਾਰਜ ਕਰਤੀ। ਸੁਪਰੀਮ ਕੋਰਟ ਨੇ ਉਹਦੇ ਆਧਾਰ ਤੇ ਕਸਟਡੀ ਨਹੀਂ ਦਿੱਤੀ। ਸੋ ਇਹ ਜਿਹੜੇ ਫੈਕਟਸ ਨੇ ਉਹ ਸਾਰੇ ਅਸੀਂ ਆਪਣੀ ਹਾਈ ਕੋਰਟ ਦੀ ਪਟੀਸ਼ਨ ਦੇ ਵਿੱਚ ਮੈਂਸ਼ਨ ਕੀਤੇ ਨੇ। ਇਸ ਤੋਂ ਇਲਾਵਾ ਵੀ ਬਹੁਤ ਫੈਕਟਸ ਨੇ ਜਿਹੜੇ ਅਸੀਂ ਹਾਈ ਕੋਰਟ ਦੇ ਧਿਆਨ ਦੇ ਵਿੱਚ ਲਿਆਂਦੇ ਨੇ।
ਸੋ ਅੱਜ ਸੁਣਵਾਈ ਹੁਣ ਕੱਲ੍ਹ ਤੇ ਰੱਖੀ ਗਈ ਹੈ ਕਿਉਂਕਿ ਰਿਮਾਂਡ ਆਰਡਰ ਨਹੀਂ ਮਿਲਿਆ ਸੀ। ਹੁਣ ਕੱਲ੍ਹ ਨੂੰ ਦੁਬਾਰਾ ਇਸ ਕੇਸ ਦੇ ਵਿੱਚ ਸੁਣਵਾਈ ਹੋਏਗੀ ਤੇ ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ।
ਨਹੀਂ, ਕੱਲ ਇੱਕ ਜ਼ਮੀਨ ਦਾ ਵੀ ਜ਼ਿਕਰ ਹੋ ਰਿਹਾ ਸੀ, ਕਹਿੰਦੇ ਜਲੰਧਰ ਦੇ ਵਿੱਚ ਵੀ ਕਲੋਨੀ ਕੱਟਤੀ ਉਹ ਗਨੀਵ ਕੌਰ ਦੇ ਨਾਮ ਦੇ ਉੱਤੇ, ਇੱਕ ਹਜ਼ਾਰ ਏਕੜ ਜ਼ਮੀਨ ਦਾ ਯੂਪੀ 'ਚ ਵੀ ਮਸਲਾ ਸ਼ੋਅ ਕਰ ਰਹੇ ਸੀ ਕਿ ਕਹਿੰਦੇ ਗੋਰਖਪੁਰ ਲੈ ਕੇ ਜਾਣਾ, ਉਹ ਪੂਰਾ ਮੈਟਰ ਕੀ ਅੰਦਰ ਗੱਲਬਾਤ ਹੋਈ ਸੀ?
ਦੇਖੋ, ਕਮਾਲ ਦੀ ਗੱਲ ਹੈ, ਕਹਿੰਦੇ ਜੀ ਪਹਿਲਾਂ ਤਾਂ ਇਹ ਗਏ ਅੰਮ੍ਰਿਤਸਰ, ਅੰਮ੍ਰਿਤਸਰ ਕੁਝ ਨਹੀਂ ਲੱਭਿਆ। ਅੰਮ੍ਰਿਤਸਰ ਆ ਕੇ ਇਹਨਾਂ ਨੇ ਕੀ ਕਿਹਾ? ਕਹਿੰਦੇ ਜੀ ਇਹਨਾਂ ਨੇ ਆਪਣੇ ਸਮਰਥਕ ਬੁਲਾ ਲਏ, ਸਾਨੂੰ ਸਰਚ ਨਹੀਂ ਕਰਨ ਦਿੱਤੀ। ਅਸਲ ਦੇ ਵਿੱਚ ਲੋਕਾਂ ਨੂੰ ਦੱਸੋ ਨਾ ਵੀ ਸਾਨੂੰ ਲੱਭ ਨਹੀਂ ਕੁਛ ਰਿਹਾ। ਸਮਰਥਕ ਤਾਂ ਪਹਿਲਾਂ ਹੀ ਉੱਥੇ ਸੀ, ਵਿਜੀਲੈਂਸ ਬਾਅਦ ਦੇ ਵਿੱਚ ਗਈ ਹੈ। ਚੰਡੀਗੜ੍ਹ ਦੇ ਘਰੋਂ ਨਹੀਂ ਕੁਛ ਲੱਭਿਆ, ਹਿਮਾਚਲ ਤੋਂ ਕੱਖ ਨਹੀਂ ਲੱਭਿਆ। ਹਿਮਾਚਲ ਤੋਂ ਕੀ ਸਟੇਟਮੈਂਟ ਆਈ ਸੀ ਕਿ ਬਿਕਰਮ ਮਜੀਠੀਆ ਕੋਆਪਰੇਟ ਨਹੀਂ ਕਰ ਰਹੇ। ਮਤਲਬ ਤੁਹਾਡੀ ਕਸਟਡੀ 'ਚ ਨੇ, ਕਿਹੜਾ ਬੇਲ ਤੇ ਨੇ ਵੀ ਕੋਆਪਰੇਟ ਨਹੀਂ ਕਰ ਰਹੇ, ਤੁਹਾਡੀ ਕਸਟਡੀ 'ਚ ਚੌਵੀ ਇੰਟੂ ਸੱਤ ਤੁਹਾਡੇ ਕੋਲੇ, ਹਲੇ ਉਹ ਕੋਆਪਰੇਟ ਨਹੀਂ ਕਰ ਰਹੇ। ਹੁਣ ਕੱਲ ਇੱਕ ਨਵਾਂ ਝੂਠ ਜਿਹੜਾ ਕਿ ਬਿਲਕੁਲ ਇਹਨਾਂ ਨੇ ਚੈਨਲਾਂ ਤੇ ਫੈਲਾਇਆ ਕਿ ਜੀ ਹਜ਼ਾਰ ਏਕੜ ਜ਼ਮੀਨ। ਇਹਨਾਂ ਨੂੰ ਪੁੱਛੋ ਜੀ ਸਾਰਾ ਸ਼ਿਮਲਾ ਬਿਕਰਮ ਮਜੀਠੀਆ ਦਾ? ਮਤਲਬ ਹਾਸੋਹੀਣੀਆਂ ਗੱਲਾਂ, ਬੇਨਾਮੀ ਗੱਲਾਂ ਜਿਨ੍ਹਾਂ ਦਾ ਕੋਈ ਤੱਥ ਨਹੀਂ, ਕੋਈ ਆਧਾਰ ਨਹੀਂ, ਕੋਈ ਕਾਗਜ਼ ਨਹੀਂ। ਤੇ ਦੂਸਰਾ ਜਿਹੜਾ ਇੱਕ ਬੜਾ ਸੰਗੀਨ ਕੰਮ ਕੱਲ ਵਿਜੀਲੈਂਸ ਨੇ ਕੀਤਾ, ਇਹਨਾਂ ਨੇ ਇੱਕ ਫੇਕ ਡਾਕੂਮੈਂਟ ਕੋਰਟ 'ਚ ਪ੍ਰੋਡਿਊਸ ਕਰਨ ਦੀ ਕੋਸ਼ਿਸ਼ ਕੀਤੀ, ਜਿਹਨੂੰ ਅਸੀਂ ਉੱਥੇ ਹੀ ਆਬਜੈਕਟ ਕੀਤਾ ਤੇ ਕੋਰਟ ਨੂੰ ਦਿੱਤੇ ਬਿਨਾਂ ਉਹ ਵਿਜੀਲੈਂਸ ਵਾਪਸ ਲੈ ਗਈ। ਉਹਦੇ 'ਚ ਕੀ ਕਹਿੰਦੇ ਨੇ? ਕਹਿੰਦੇ ਜੀ ਪੱਚੀ ਪਰਸੈਂਟ ਗਨੀਵ ਕੌਰ ਮਜੀਠੀਆ ਜੀ ਦਾ ਸ਼ੇਅਰ ਹੋਲਡਿੰਗ ਹੈ, ਕੋਈ ਕਾਲੋਨੀ ਹੈ ਗ੍ਰੀਨ ਐਵਨਿਊ ਕਰਕੇ ਕਪੂਰਥਲਾ 'ਚ। ਹੁਣ ਮੈਂ ਥੋੜੀ ਜਿਹੀ ਤੁਹਾਡੀ ਮੈਮਰੀ ਫਰੈਸ਼ ਕਰਦਾ, ਤੁਹਾਨੂੰ ਯਾਦ ਹੋਵੇ ਕਿ ਕਪੂਰਥਲਾ ਦੀ ਕੋਰਟ 'ਚ ਇਸਤਗਾਸਾ ਫਾਈਲ ਹੋਇਆ ਸੀ, ਜਿਸ ਇਸਤਗਾਸੇ ਦੇ ਵਿੱਚ ਗਨੀਵ ਕੌਰ ਗਰੇਵਾਲ ਕਰਕੇ ਗਨੀਵ ਕੌਰ ਮਜੀਠੀਆ ਦੇ ਨਾਂ ਨੂੰ ਅਲੈਜ ਕੀਤਾ ਗਿਆ ਸੀ ਤੇ ਮੀਡੀਆ 'ਚ ਖਬਰਾਂ ਫੈਲਾਈਆਂ ਗਈਆਂ ਸੀ। ਉਹਦੇ 'ਚ ਸਮਨਿੰਗ ਤੱਕ ਹੋ ਗਈ ਸੀ। ਉਹ ਇੱਕ ਫੋਰਜ ਡਾਕੂਮੈਂਟ ਸੀ ਜਿਹਤੇ ਡਿਜੀਟਲ ਫੇਕ ਸਿਗਨੇਚਰ ਸੀ। ਜਦੋਂ ਮਾਮਲਾ ਹਾਈ ਕੋਰਟ ਆਇਆ, ਹਾਈ ਕੋਰਟ ਨੇ ਨਾਲੇ ਤਾਂ ਉਹ ਸਮਨਿੰਗ ਆਰਡਰ ਨੂੰ ਕੁਐਸ਼ ਕੀਤਾ, ਉਹ ਜਿਹੜੀ ਇਸਤਗਾਸਾ ਉਹਨੂੰ ਕੁਐਸ਼ ਕੀਤਾ, ਨਾਲੇ ਜਿਹੜੇ ਜੱਜ ਸਾਹਿਬ ਨੇ ਉਹ ਇੱਕ ਫੇਕ ਜਿਹੜਾ ਰਜਿਸਟਰੀ ਸੀ, ਡਿਜੀਟਲ ਫੇਕ ਸਿਗਨੇਚਰ ਸੀ, ਜਿਨ੍ਹਾਂ ਨੇ ਉਹਦੇ ਤੇ ਸਮਨਿੰਗ ਕੀਤੀ, ਜੱਜ ਸਾਹਿਬ ਸਸਪੈਂਡ ਨੇ ਤੇ ਉਹਨਾਂ ਦੀ ਵਿਜੀਲੈਂਸ ਇਨਕੁਆਇਰੀ ਖੁੱਲੀ ਹੋਈ ਹੈ ਹਾਈ ਕੋਰਟ ਦੀ ਵਿਜੀਲੈਂਸ ਵੱਲੋਂ। ਹੁਣ ਜੇ ਐਸੇ ਫਰਜ਼ੀ ਡਾਕੂਮੈਂਟ ਲਿਆ ਕੇ ਤੁਸੀਂ ਬਿਕਰਮ ਮਜੀਠੀਆ ਦਾ ਰਿਮਾਂਡ ਲੈਣਾ ਚਾਹੁੰਦੇ ਹੋ ਤੇ ਇਹ ਤੋਂ ਹਾਸੋਹੀਣੀ ਸਥਿਤੀ ਕੀ ਹੋਊਗੀ ਸਰਕਾਰ ਦੀ? ਸੋ ਇਹ ਸਾਰਾ ਝੂਠ ਦਾ ਪਲੰਦਾ। ਡਰੱਗ ਕੇਸ 'ਚ ਡਰੱਗ ਨਹੀਂ ਲੱਭਿਆ, ਐਸੈਟ ਦੇ ਕੇਸ 'ਚ ਐਸੈਟ ਨਹੀਂ ਲੱਭ ਰਿਹਾ। ਕਦੇ ਕਹਿੰਦੇ ਇੱਕ ਸੌ ਇਕਤਾਲੀ ਕਰੋੜ, ਉਹ ਇੱਕ ਰੁਪਈਆ ਨਹੀਂ ਫੋਰਨ ਇਨਵੈਸਟਮੈਂਟ ਇੱਕ ਸੌ ਇਕਤਾਲੀ ਕਰੋੜ ਛੱਡੋ। ਕਦੇ ਕਹਿੰਦੇ ਨੇ ਜੀ ਬਾਹਰਲੀਆਂ ਫੋਰਨ ਕੰਪਨੀਆਂ, ਭਾਈ ਉਹ ਮਲਟੀ ਬਿਲੀਨੀਅਰ ਕੰਪਨੀਆਂ ਨੇ, ਕਹਿੰਦੇ ਸਾਡੀਆਂ ਨੇ। ਕੀ ਕਹਿੰਦੇ ਨੇ? ਉਹ ਬਿਕਰਮ ਮਜੀਠੀਆ ਦੀਆਂ ਨੇ। ਇਹਨਾਂ ਨੂੰ ਕਹੋ ਕਲੀਅਰ ਵਾਟਰ ਕਾਰਪੋਰੇਸ਼ਨ ਹੈ ਨਾ ਜਿਹੜੀ, ਉਹਦਾ ਰਿਕਾਰਡ ਕੱਢ ਕੇ ਦੇਖੋ, ਉਹ ਗੋਰਿਆਂ ਦੀ ਕੰਪਨੀ ਹੈ, ਯੂ ਐਸ ਬੇਸਡ ਹੈ ਤੇ ਮੈਨੂੰ ਲੱਗਦਾ ਹੈ ਵੀ ਉਹ ਭਾਰਤ ਦੇ ਤਾਂ ਛੱਡੋ, ਏਸ਼ੀਆ ਦੇ ਵਿੱਚ ਉਹਦੀ ਪੰਜਾਹ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਹੈ। ਸਾਡੀ ਕੰਪਨੀਆਂ ਦਵਾਓ ਸਾਨੂੰ, ਜਾਂ ਫਿਰ ਉਹਦੇ ਡਾਇਰੈਕਟਰਾਂ ਤੇ ਹੁਣ ਪਰਚਾ ਦੇ ਕੇ ਦਿਖਾਓ। ਇੱਕ ਯੂ ਐਸ ਬੇਸਡ ਕੰਪਨੀ ਦੇ ਡਾਇਰੈਕਟਰਾਂ ਤੇ ਤੁਸੀਂ ਪਰਚਾ ਦੇ ਕੇ ਦਿਖਾਓ, ਫਿਰ ਵਿਜੀਲੈਂਸ ਨੂੰ ਪਤਾ ਲੱਗੂਗਾ ਕਿ ਸੱਚ ਹੈ ਕਿ ਝੂਠ ਹੈ। ਐਦਾਂ ਹੀ ਪੰਜ ਸੌ ਚਾਲੀ ਕਰੋੜ ਇਹ ਗੱਲਾਂ ਨਾਲ ਬਣਾ ਲਿਆ, ਉਹ ਕੱਖ ਨਹੀਂ ਲੱਭਿਆ। ਹੁਣ ਹਜ਼ਾਰ ਏਕੜ, ਜਿੱਦਾਂ ਮੈਂ ਕਹਤਾ ਵੀ ਸਾਰਾ ਸ਼ਿਮਲਾ ਹੀ ਫਿਰ ਤਾਂ ਸਾਡਾ, ਹੋਰ ਤਾਂ ਕੋਈ ਉੱਥੇ ਬੰਦਾ ਰਹਿੰਦਾ ਹੀ ਨਹੀਂ, ਇਕੱਲਾ ਬਿਕਰਮ ਮਜੀਠੀਆ ਦੇ ਖੇਤ ਨੇ ਉੱਥੇ। ਸੋ ਇਹ ਸਾਰੇ ਝੂਠ ਨੇ ਜਿਹੜੇ ਵਿਜੀਲੈਂਸ ਮਾਰ ਰਹੀ ਹੈ, ਜਿਹੜੇ ਕਿ ਹੁਣ ਹੌਲੀ ਹੌਲੀ ਨੰਗੇ ਹੋ ਰਹੇ ਨੇ, ਕੋਈ ਸਬੂਤ ਲੱਭ ਨਹੀਂ ਰਿਹਾ। ਹੁਣ ਪ੍ਰੈਸ਼ਰ ਹੈ, ਸਰਕਾਰ ਡੰਡਾ ਦੇ ਰਹੀ ਹੈ ਅਫਸਰਾਂ ਦੇ ਉੱਤੇ। ਅਫਸਰ ਨੂੰ ਕੁਝ ਹੁਣ ਜੇ ਕੋਈ ਕਾਗਜ਼ਾਂ 'ਚ ਹੋਵੇ ਫਿਰ ਅਫਸਰ ਕੁਝ ਕਰੇ, ਅਫਸਰਾਂ ਨੂੰ ਲੱਭ ਕੱਖ ਨਹੀਂ ਰਿਹਾ।
ਕੱਲ ਦਾ ਕੀ ਹੈ? ਕੱਲ ਕਿੰਨੇ ਵਜੇ ਦਾ ਸੁਣਵਾਈ ਦਾ ਟਾਈਮ ਕੋਈ ਨਿਯਤ ਕੀਤਾ ਜਾਂ ਸਵੇਰ ਤੋਂ ਹੀ ਜਿਵੇਂ ਅਦਾਲਤ ਨੇ ਕਿਹਾ?
ਦੇਖੋ, ਜੋ ਰੂਟੀਨ ਹੈ ਜੀ, ਇਹ ਤਾਂ ਹੁਣ ਕੱਲ ਤੇ ਜਾਏਗਾ, ਜੋ ਇਹਦਾ ਨੰਬਰ ਸ਼ਾਮ ਨੂੰ ਰਜਿਸਟਰੀ ਦੇ ਵਿੱਚ ਆਏਗਾ, ਉਹ ਪਤਾ ਲੱਗ ਜਾਏਗਾ ਸਾਰਾ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਲੀਗਲ ਟੀਮ ਹੈ। ਹਾਲਾਂਕਿ ਪੂਰਨ ਤੌਰ ਦੇ ਉੱਪਰ ਅੱਜ ਵੀ ਸੁਣਵਾਈ ਹੋਈ, ਉਸ ਦੇ ਵਿੱਚ ਤਮਾਮ ਤੱਥ ਰੱਖੇ ਗਏ। ਕੱਲ ਦੇ ਲਈ ਹੁਣ ਫਿਰ ਕੱਲ ਰਿਮਾਂਡ ਆਰਡਰ ਜਿਹੜਾ ਅੱਜ ਮਿਲਣਾ ਹੈ, ਉਸ ਤੋਂ ਬਾਅਦ ਕੱਲ ਫਿਰ ਸੁਣਵਾਈ ਹੋਣੀ ਹੈ, ਤਾਂ ਕੀ ਤਸਵੀਰ ਨਿਕਲਦੀ ਹੈ? ਫਿਲਹਾਲ ਫੌਰੀ ਰਾਹਤ ਜਿਹੜੀ ਹੈ ਬਿਕਰਮ ਸਿੰਘ ਮਜੀਠੀਆ ਨੂੰ ਨਹੀਂ ਮਿਲੀ। ਕੈਮਰਾ ਪਰਸਨ ਤੇਜਿੰਦਰ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC News, ਚੰਡੀਗੜ੍ਹ।